Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਸਤਿਗੁਰਾਂ ਦੀ ਮਹਾਨ ਰਚਨਾ ਸ਼੍ਰੀ ਸਹਸਕ੍ਰਿਤੀ ਪਾਵਨ ਗੁਰਬਾਣੀ ਦੀ ਸਾਂਝ ਪਾਉਣੀ ਹੈ। ਅੰਗ ਤੇਰਾਂ ਸੌ ਤਰਵੰਜਾ ਦੇ ਉੱਪਰ ਸਭ ਤੋਂ ਪਹਿਲਾਂ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਚਾਰ ਸ਼ਬਦ ਆਉਂਦੇ ਨੇ। ਬਾਅਦ ਵਿੱਚ ਪੰਚਮ ਪਾਤਸ਼ਾਹ ਦੀ ਜਿਹੜੀ ਗੁਰਬਾਣੀ ਸਹਸਕ੍ਰਿਤੀ ਪ੍ਰਾਰੰਭ ਹੋ ਜਾਂਦੀ। ਆਓ ਹੁਣ ਇਸ ਦੀ ਸੰਥਿਆ ਕਰੀਏ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ। ਤੋ ਸੰਗਤ ਜੀ, ਸਕਰੀਨ ਦੇ ਉੱਪਰ ਆਪ ਜੀ ਦੇਖ ਸਕਦੇ ਹੋ, ਇੱਕ ਓੰਕਾਰ, ਇਸ ਪ੍ਰਕਾਰ ਦੇ ਨਾਲ ਇਹਦਾ ਉਚਾਰਨ ਕਰਨਾ, ਇਹੀ ਸ਼ੁੱਧ ਉਚਾਰਨ ਹੈ। ਸਤਨਾਮ, ਸਤਨਾਮ ਦੇ ਮਗਰ ਮੰਮੇ ਦੀ ਆਵਾਜ਼ ਆਵੇ। ਕਰਤਾ ਪੁਰਖ। ਤੋ ਸੰਗਤ ਜੀ, ਬਹੁਤਾਤ ਗਿਣਤੀ ਦੇ ਵਿੱਚ ਪਾਠ ਪੁਰਖ ਹੋ ਜਾਂਦਾ, ਐਸਾ ਨਹੀਂ ਕਰਨਾ, ਕਰਤਾ ਪੁਰਖ ਕਰਨਾ ਹੈ। ਨਿਰਭਉ ਨਿਰਵੈਰ, ਨਿਰਭਉ ਦੇ ਵਿੱਚ ਭੱਬਾ ਲੱਗਾ ਹੋਇਆ, ਸੋ ਭੱਬੇ ਦੇ ਨਾਲ ਉਚਾਰਨ ਕਰਨਾ, ਬੱਬਾ ਨਹੀਂ ਲਾ ਦੇਣਾ, ਨਿਰਭਉ ਕਰਨਾ। ਇਸੇ ਪ੍ਰਕਾਰ ਨਿਰਵੈਰ ਦੁਲਾਵਾਂ ਲਗਾ ਕਰਕੇ। ਅਕਾਲ ਮੂਰਤ, ਮੂਰਤ ਪਾਠ ਕਰਨਾ, ਔਂਕੜ ਨਹੀਂ ਲਾਉਣਾ, ਦੁਲੈਂਕੜ ਲਾਉਣੇ ਨੇ। ਅਜੂਨੀ ਸੈਭੰ। ਤੋ ਸੰਗਤ ਜੀ, ਅਜੂਨੀ ਪਾਠ ਦੇ ਵਿੱਚ ਵੀ ਜ਼ਿਆਦਾਤਰ ਆਪ ਜੀ ਕੰਨਾ ਲਾ ਦਿੰਦੇ ਹੋ, ਕੰਨਾ ਨਹੀਂ ਲਾਉਣਾ, ਅਜੂਨੀ ਪਾਠ ਕਰਨਾ। ਸੈਭੰ। ਆਈ ਬਟਨ ਤੇ ਆਪ ਜੀ ਭੱਬੇ ਅੱਖਰ ਦੀ ਮੁਹਾਰਨੀ ਦੀ ਵੀਡੀਓ ਵੇਖ ਸਕਦੇ ਹੋ, ਇਸ ਚੈਨਲ ਤੇ ਪਹਿਲਾਂ ਪਈ ਹੋਈ ਆ। ਇਹਦਾ ਪਾਠ ਕਰਨਾ ਸੈਭੰ, ਭੰਗ ਨਹੀਂ ਕਰ ਦੇਣਾ, ਸੈਭੰ। ਗੁਰ ਪ੍ਰਸਾਦ। ਇਸ ਤੋਂ ਅੱਗੇ ਬਾਣੀ ਹੈ ਸਲੋਕ ਸਹਸਕ੍ਰਿਤੀ ਮਹੱਲਾ ਪਹਿਲਾ। ਸ਼ਲੋਕ ਦੇ ਵਿੱਚ ਬਾਣੀ ਆਵੇਗੀ, ਸਹਸਕ੍ਰਿਤੀ ਕਰਨਾ, ਇਹਨੂੰ ਵੱਖਰਾ ਨਹੀਂ ਕਰ ਦੇਣਾ, ਸਹਸਕ੍ਰਿਤੀ। ਤੇ ਕ੍ਰਿਤੀ ਦੇ ਵਿੱਚ ਰਾਰੇ ਕੱਕੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਹੈ, ਉਹਨੂੰ ਸਿਹਾਰੀ ਲੱਗਣੀ, ਕ੍ਰਿਤੀ ਕਰਨਾ। ਸਹਸਕ੍ਰਿਤੀ ਮਹੱਲਾ, ਹਾਹੇ ਤੇ ਅਧਕ ਲਗਾ ਕਰਕੇ ਮਹੱਲਾ ਪਾਠ ਕਰਨਾ, ਮਹਿਲਾ ਨਹੀਂ ਕਰ ਦੇਣਾ। ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ।
ਪੜ੍ਹ ਦੇ ਰਾੜੇ ਦੇ ਵਿੱਚ ਵੇਖੋ ਕਿ ਹਲੰਤ ਹੈ, ਸੋ ਇਸੇ ਪ੍ਰਕਾਰ ਪੜ੍ਹ ਕਰਨਾ। ਅੱਗੇ ਸ਼ਬਦ ਹੈ ਪੁਸਤਕ। ਤੋ ਸੰਗਤ ਜੀ ਪੁਸਤਕ ਨਹੀਂ ਕਰ ਦੇਣਾ, ਤੱਤਾ ਅੱਧਾ ਅੱਧਾ ਲੱਗਾ ਹੋਇਆ ਸੱਸੇ ਦੇ ਪੈਰ ਦੇ ਵਿੱਚ, ਸੋ ਅੱਧਾ ਹੀ ਉਚਾਰਨ ਕਰਨਾ, ਪੜ੍ਹ ਪੁਸਤਕ। ਸੰਧਿਆ ਬਾਦੰ, ਸੰਧਿਆ ਦੇ ਵਿੱਚ ਵੇਖੋ ਕਿ ਧੱਦਾ ਲੱਗਾ ਹੋਇਆ, ਤੋ ਧੱਦੇ ਦੇ ਨਾਲ ਹੀ ਉਚਾਰਨ ਕਰਨਾ, ਇਹਦਾ ਉਚਾਰਨ ਕਰਨਾ ਸੰਧਿਆ। ਇਸੇ ਪ੍ਰਕਾਰ ਬਾਦੰ, ਬਾਦੰ ਦੇ ਵਿੱਚ ਵੀ ਦੱਦੇ ਦੇ ਉੱਪਰ ਟਿੱਪੀ ਉਚਾਰਨ ਕਰਨੀ ਹੈ। ਸਿਲ ਪੂਜਸ ਬਗਲ ਸਮਾਦੰ, ਸਿਲ ਪੂਜਸ ਬਗਲ ਸਮਾਦੰ। ਪੂਜਸ ਦੇ ਪੈਰ ਦੇ ਵਿੱਚ ਦੁਲੈਂਕੜ ਹੈ, ਸੋ ਦੁਲੈਂਕੜ ਦੇ ਨਾਲ ਇਹਨੂੰ ਪੂਜਸ ਕਰਨਾ। ਬਗਲ, ਗੱਗੇ ਦੇ ਪੈਰ ਦੇ ਵਿੱਚ ਔਂਕੜ ਲੱਗਾ, ਸੋ ਔਂਕੜ ਵੀ ਉਚਾਰਨ ਕਰਨਾ ਬਗੁਲ। ਸਮਾਦੰ, ਧੱਦੇ ਦੇ ਉੱਪਰ ਟਿੱਪੀ ਦਾ ਉਚਾਰਨ ਕਰਨਾ ਹੈ। ਮੁਖ ਝੂਠ ਬੇਭੂਖਨ ਸਾਰੰ। ਇਸੇ ਪ੍ਰਕਾਰ ਸੰਗਤ ਜੀ ਮੁਖ ਝੂਠ ਬੇਭੂਖਣ, ਬੇਭੂਖਣ ਭਾਵ ਗਹਿਣਾ, ਸੋ ਭੱਬਾ ਉਚਾਰਨ ਕਰਨਾ ਤੇ ਭੱਬੇ ਦੇ ਪੈਰ ਦੇ ਵਿੱਚ ਦੁਲੈਂਕੜਾਂ ਦੀ ਆਵਾਜ਼ ਆਵੇ, ਬੇਭੂਖਣ ਸਾਰੰ। ਅੱਗੇ ਤ੍ਰੈ ਪਾਲ ਤੇ ਹਾਲ ਵਿਚਾਰੰ। ਤ੍ਰੈ ਪਾਲ ਵੇਖੋਗੇ ਨਾ ਸੰਗਤ ਜੀ, ਤੱਤੇ ਦੇ ਪੈਰ ਦੇ ਵਿੱਚ ਰਾਰਾ, ਉੱਪਰ ਦਲਾਵਾਂ, ਤ੍ਰੈ ਅੱਗੇ ਪਾਲ, ਕੀ ਬਣਿਆ? ਤ੍ਰੈ ਪਾਲ ਤੇ ਹਾਲ ਵਿਚਾਰੰ। ਗਲ ਮਾਲਾ ਤਿਲਕ ਲੈ ਲਾਟੰ। ਸੋ ਗਲ ਮਾਲਾ ਤਿਲਕ, ਤਿਲਕ ਉਚਾਰਨ ਕਰਨਾ, ਲਾ ਨਹੀਂ ਲਾਉਣਾ, ਸਿਹਾਰੀ ਲਗਾ ਕਰਕੇ ਤਿਲਕ ਲੈ ਲਾਟੰ। ਫਿਰ ਟੈਂਕੇ ਦੇ ਉੱਪਰ ਟਿੱਪੀ ਹੈ, ਸੋ ਟਿੱਪੀ ਦੀ ਆਵਾਜ਼ ਦੇ ਨਾਲ ਲੈ ਲਾਟੰ। ਦੋਏ ਧੋਤੀ ਬਸਤਰ ਕਪਾਟੰ। ਦੋਏ ਨੂੰ ਦੱਦੇ ਨੂੰ ਔਂਕੜ ਹੈ, ਈੜੀ ਨੂੰ ਸਿਹਾਰੀ ਹੈ, ਦੋਏ। ਧੋਤੀ ਧੱਦੇ ਨਾਲ ਉਚਾਰਨ ਕਰਨਾ ਧੋਤੀ। ਬਸਤਰ ਦੇ ਤਤੇ ਦੇ ਪੈਰ ਦੇ ਵਿੱਚ ਰਾਰਾ ਬਸਤਰ ਕਪਾਟੰ। ਜੋ ਜਾਣਸ ਬ੍ਰਹਮੰ ਕਰਮੰ। ਸੰਗਤ ਜੀ ਧਿਆਨ ਦੇ ਨਾਲ ਵੇਖੋਗੇ ਨਾ, ਜੋ ਜਾਣਸ ਬ੍ਰਹਮੰ ਕਰਮੰ। ਇਸੇ ਪ੍ਰਕਾਰ ਬ੍ਰਹਮੰ ਦੇ ਪੈਰ ਦੇ ਵਿੱਚ ਰਾਰਾ ਵੀ ਹੈ ਤੇ ਹਾਹਾ, ਬ੍ਰਹਮੰ ਬ੍ਰਹਮੰ ਹੀ ਉਚਾਰਨ ਕਰਨਾ, ਹਾਹਾ ਵੀ ਨਹੀਂ ਕੱਟਣਾ ਤੇ ਰਾਰਾ ਵੀ ਨਹੀਂ ਕੱਟਣਾ, ਦੋਵਾਂ ਦੀ ਆਵਾਜ਼ ਆਵੇ ਬ੍ਰਹਮੰ ਕਰਮੰ। ਸਭ ਫੋਕਟ ਨਿਸ਼ਚੈ ਕਰਮੰ। ਇਸੇ ਪ੍ਰਕਾਰ ਫੋਕਟ ਦੇ ਵਿੱਚ ਵੇਖੋਗੇ ਫੱਫੇ ਨੂੰ ਹੋੜਾ, ਕੱਕਾ ਤੇ ਟੈਂਕਾ, ਸਭ ਫੋਕਟ ਨਿਸ਼ਚੈ। ਚੱਚੇ ਨੂੰ ਦਲਾਵਾਂ ਉਹਦੀ ਆਵਾਜ਼ ਆਵੇ ਨਿਸ਼ਚੈ ਕਰਮੰ। ਕਹੋ ਨਾਨਕ ਨਿਸ਼ਚਾ ਧਿਆਵੈ। ਕਹੋ ਦੇ ਹਾਹੇ ਨੂੰ ਔਂਕੜ ਹੈ, ਹੋੜਾ ਲਗਾ ਕਰਕੇ ਕਹੋ ਨਹੀਂ ਕਰਨਾ, ਔਂਕੜ ਲਗਾ ਕਰਕੇ ਕਹੋ। ਕਹੋ ਨਾਨਕ ਨਿਸ਼ਚਾ, ਚੱਚੇ ਨੂੰ ਕਨੌੜੇ ਦੀ ਆਵਾਜ਼ ਆਵੇ ਨਿਸ਼ਚਾ। ਧਿਆਵੈ ਦੇ ਧੱਦੇ ਦੇ ਪੈਰ ਦੇ ਵਿੱਚ ਹਲੰਤ ਨੇ ਐੜੇ ਦੀ ਆਵਾਜ਼ ਦੇਣੀ, ਧਿਆਵੈ। ਸੋ ਇਸ ਦਾ ਉਚਾਰਨ ਧਿਆਵੈ ਹੀ ਕਰਨਾ। ਬਿਨ ਸਤਿਗੁਰ ਬਾਟ ਨਾ ਪਾਵੈ। ਤੋ ਸੰਗਤ ਜੀ ਧਿਆਨ ਦੇ ਨਾਲ ਦੇਖਣਾ, ਬਾਟ ਨਾ, ਇਹ ਵੱਖਰਾ ਪਾਠ ਹੈ। ਬਿਨ ਸਤਿਗੁਰ ਬਾਟ ਨਾ ਪਾਵੈ, ਪਾਵੈ ਨੂੰ ਵਵੇ ਨੂੰ ਦਲਾਵਾਂ ਨੇ, ਸੋ ਪਾਵੇ ਨਹੀਂ ਕਰ ਦੇਣਾ, ਪਾਵੈ ਕਰਨਾ।
ਨਿਹਫਲੰ।
ਅਸ ਜਨਮਸ ਜਾਵਦ ਬ੍ਰਹਮ ਨ ਬਿੰਦਤੇ। ਤੋ ਨਿਹਫਲੰਗ ਦੇ ਲੱਲੇ ਦੇ ਉੱਪਰ ਟਿੱਪੀ ਹੈ, ਟਿੱਪੀ ਦੀ ਆਵਾਜ਼ ਆਉਣੀ ਨਿਹਫਲੰਗ। ਤਸ, ਤਸੇ ਦਾ ਉਚਾਰਨ ਤੱਤੇ ਨੂੰ ਅਧਕ ਸੱਸਾ ਤੇ ਐੜਾ ਮੁਕਤਾ ਕਰਨਾ, ਤਸ। ਇਸੇ ਪ੍ਰਕਾਰ ਜਨਮਸ, ਇਹ ਵੀ ਮੰਮੇ ਨੂੰ ਅਧਕ ਸੱਸਾ ਤੇ ਐੜਾ, ਜਨਮਸ। ਜਾਵਦ ਬ੍ਰਹਮ ਨ ਬਿੰਦਤੇ, ਬਿੰਦਤੇ ਦੇ ਵੇਖੋਗੇ ਟਿੱਪੀ ਵੀ ਹੈ, ਤੱਤੇ ਨੂੰ ਲਾ, ਇਹ ਇਕੱਠਾ ਪਾਠ ਬਿੰਦਤੇ ਕਰਨਾ। ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ। ਸਾਗਰੰ, ਰਾਰੇ ਦੇ ਉੱਪਰ ਟਿੱਪੀ ਦੀ ਆਵਾਜ਼ ਆਵੇ। ਸੰਸਾਰਸ, ਇਹ ਵੀ ਐੜਾ ਮੁਕਤਾ ਲਗਾ ਕਰਕੇ, ਅਧਕ ਲਗਾ ਕਰਕੇ ਸੰਸਾਰਸ ਗੁਰ ਪ੍ਰਸਾਦੀ ਤਰਹਿ ਕੇ। ਕਾਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ। ਤੁਸੀਂ ਧਿਆਨ ਦੇ ਨਾਲ ਵੇਖੋਗੇ ਨਾ, ਜੇ ਕੱਕਾ ਰਾਰਾ ਨੰਨਾ ਹੋਵੇ ਤੇ ਕਰਨ ਬਣਦਾ, ਜੇ ਨਾ ਨਾ ਹੋਵੇ ਤੇ ਕਾਰਨ। ਨਾਣੇ ਤੇ ਨੰਨੇ ਦੀ ਆਵਾਜ਼ ਰਲਾਉਣੀ ਨਹੀਂ, ਨਾਣਾ ਲਗਾ ਕਰਕੇ ਕਾਰਨ ਕਾਰਨ ਨਾਣੇ ਦੇ ਨਾਲ ਉਚਾਰਨ ਕਰਨਾ। ਸਮਰੱਥ ਹੈ ਕਹੋ, ਫਿਰ ਉਸੇ ਪ੍ਰਕਾਰ ਔਂਕੜ ਦੀ ਆਵਾਜ਼ ਆਵੇ, ਹੋੜਾ ਨਹੀਂ ਲਾ ਦੇਣਾ। ਕਹੋ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ।
ਇਸੇ ਪ੍ਰਕਾਰ ਕਾਰਨ ਕਰਤੇ ਵਸ ਹੈ, ਵਵੇ ਦੇ ਉੱਪਰ ਅਧਕ ਲਗਾ ਕਰਕੇ ਵਸ ਹੈ, ਜਿਨ ਕਲ ਰੱਖੀ ਧਾਰ, ਧੱਦੇ ਨਾਲ ਧਾਰ ਕਰਨਾ। ਅੱਗੇ ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ ਤਾ ਬ੍ਰਾਹਮਣ ਹੈ। ਸੰਗਤ ਜੀ, ਜੋਗ ਸ਼ਬਦੰ ਥੋੜਾ ਜਿਹਾ ਰੁਕਣਾ, ਗਿਆਨ ਸ਼ਬਦੰ ਇੱਥੇ ਵਿਸ਼ਰਾਮ ਹੈ, ਵੇਦ ਸ਼ਬਦੰ ਤਾ ਤਤਾ ਮੁਕਤਾ ਬ੍ਰਾਹਮਣ ਹੈ, ਨਾਨੇ ਤੇ ਹਾਹੇ ਦੀ ਆਵਾਜ਼ ਨਹਿ ਬਣਨੀ, ਬ੍ਰਾਹਮਣ ਹੈ। ਖੇਤਰੀ ਸ਼ਬਦੰ, ਸੂਰ ਸ਼ਬਦੰ, ਸੂਦਰ ਸ਼ਬਦੰ ਪਰਾਕ੍ਰਿਤ ਹੈ। ਖੇਤਰੀ ਪਾਠ ਕਰਨਾ ਸੰਗਤ ਜੀ, ਸਕਰੀਨ ਦੇ ਉੱਪਰ ਆਪ ਜੀ ਖੇਤਰੀ ਪਾਠ ਦਾ ਪੂਰਨ ਉਚਾਰਨ ਵੇਖ ਸਕਦੇ। ਇਸੇ ਪ੍ਰਕਾਰ ਖੇਤਰੀ ਉਚਾਰਨ ਕਰਨਾ ਜਿਸ ਪ੍ਰਕਾਰ ਲਿਖਿਆ ਹੋਇਆ। ਖੇਤਰੀ ਸ਼ਬਦੰ, ਸੂਰ ਸ਼ਬਦੰ, ਇਸ ਤੋਂ ਅੱਗੇ ਹੈ ਸੂਦਰ, ਇੱਕ ਸੂਰ ਇੱਕ ਸੂਦਰ ਹੈ। ਸੂਦਰ ਸ਼ਬਦੰ ਪਰਾਕ੍ਰਿਤ ਹੈ, ਜ਼ਿਆਦਾ ਵਖਰੇਵਾ ਨਹੀਂ ਕਰ ਦੇਣਾ, ਪਰਾਕ੍ਰਿਤ ਹੈ ਕਰਨਾ। ਸਰਬ ਸ਼ਬਦੰ ਤਾ ਏਕ ਸ਼ਬਦੰ ਜੇ ਕੋ ਜਾਣਸ ਭਿਓ। ਸਰਬ ਸ਼ਬਦੰ ਥੋੜਾ ਜਿਹਾ ਠਹਿਰ ਕਰਕੇ ਤਾਂ ਏਕ ਸ਼ਬਦੰ ਪੂਰਨ ਵਿਸ਼ਰਾਮ ਹੈ। ਜੇ ਕੋ ਵੱਖਰਾ ਵੱਖਰਾ ਪਾਠ ਉਚਾਰਨ ਕਰਨਾ। ਜੇ ਕੋ ਜਾਣਸ, ਨੰਨਾ ਸੋ ਸੱਸਾ ਲਾਉਣਾ, ਜਾਣਸ ਭੇਉ, ਭੱਬੇ ਨੂੰ ਲਾ ਹੈ, ਊੜੇ ਨੂੰ ਔਂਕੜ ਹੈ, ਭੇਉ। ਨਾਨਕ ਤਾ ਕੋ ਦਾਸ ਹੈ, ਸੋਈ ਨਿਰੰਜਣ ਦੇਉ। ਆਪ ਜੀ ਵੇਖੋਗੇ ਨਾਨਕ ਤਾ, ਤਾ ਦੇ ਉੱਪਰ ਬਿੰਦੀ ਲਗਾ ਕਰਕੇ ਤਾਂ ਨਹੀਂ ਕਰ ਦੇਣਾ, ਤਾ, ਤਾ ਕੋ ਦਾਸ ਹੈ ਸੋਈ ਨਿਰੰਜਣ। ਨਿਰੰਜਣ ਪਾਠ ਦੇ ਵਿੱਚ ਨੰਨੇ ਨੂੰ ਸਿਹਾਰੀ ਵੀ ਲਾਉਣੀ ਹੈ, ਰਾਰੇ ਨੂੰ ਟਿੱਪੀ ਵੀ ਲਗਾਉਣੀ, ਨਿਰੰਜਣ ਦਿਓ। ਏਕ ਕ੍ਰਿਸ਼ਨੰ ਤਾ ਸਰਬ ਦੇਵਾ, ਦੇਵ ਦੇਵਾ ਤਾ ਆਤਮ ਹੈ। ਆਪ ਜੀ ਵੇਖੋਗੇ ਏਕ, ਈੜੀ ਨੂੰ ਸਿਹਾਰੀ ਲਗਾ ਕਰਕੇ ਇੱਕ ਨਹੀਂ ਕਰ ਦੇਣਾ, ਇਹਦਾ ਮੁੱਖ ਉਚਾਰਨ ਏਕ ਕਰਨਾ। ਏਕ ਕ੍ਰਿਸ਼ਨੰ, ਕੱਕੇ ਦੇ ਪੈਰ ਦੇ ਵਿੱਚ ਰਾਰਾ, ਕੱਕੇ ਨੂੰ ਸਿਹਾਰੀ ਲੱਗੀ ਹੈ, ਸੱਸੇ ਦੇ ਪੈਰ ਦੇ ਵਿੱਚ ਨੰਨਾ ਤੇ ਉੱਪਰ ਟਿੱਪੀ ਹੈ। ਕ੍ਰਿਸ਼ਨੰ ਤਾਂ ਸਰਬ ਦੇਵਾ, ਦੇਵ ਦੇਵਾ ਤਾਂ ਆਤਮ ਹੈ। ਆਤਮੰ ਸ੍ਰੀ ਵਾਸੁਦੇਵਸ ਜੇ ਕੋਈ ਜਾਣਸ ਭੇਵ।
ਆਤਮੰ ਸ੍ਰੀ ਵਾਸੁਦੇਵਸ ਜੇ ਕੋਈ ਜਾਣਸ ਭੇਵ। ਇਸੇ ਪ੍ਰਕਾਰ ਦੇ ਨਾਲ ਆਤਮੰ ਸ੍ਰੀ ਵਾਸੁਦੇਵਸ, ਬੱਬੇ ਨੂੰ ਕੰਨਾ, ਸੱਸੇ ਨੂੰ ਔਂਕੜ ਐੜਾ, ਵਾਸੁਦੇਵਸ ਜੇ ਕੋਈ ਜਾਣਸ ਭੇਵ। ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਣ ਦੇਵ। ਤੋ ਸੰਗਤ ਜੀ, ਫਿਰ ਤੋਂ ਤਾ ਪਾਠ ਕਰਨਾ। ਕੋ ਦਾਸ ਹੈ, ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਵ। ਇਸੇ
ਇਹ ਸੱਤ ਪਾਤਸ਼ਾਹ ਦੀ
ਪਾਵਨ ਗੁਰਬਾਣੀ ਦਾ ਉਚਾਰਨ ਕਰਨਾ ਹੈ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਪੰਚਮ ਪਾਤਸ਼ਾਹ ਦੀ ਬਾਣੀ ਦੀ ਪ੍ਰਾਰੰਭਤਾ ਕਰਾਂਗੇ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਿਸ਼ ਕਰਨ, ਇਸੇ ਪ੍ਰਕਾਰ ਸ਼ੁੱਧ ਗੁਰਬਾਣੀ ਉਚਾਰਨ ਕਰਨ ਦੀ ਦਾਤ ਬਖਸ਼ਿਸ਼ ਕਰਨ। ਆਓ ਗੱਜ ਕਰਕੇ ਫਤਿਹ ਬੁਲਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।